ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਵੀਰੇ, ਆਹ ਵੀਰ ਨਾ ਇੱਕ ਕੁਲਚੇ ਵਾਲਾ ਖੜਦਾ ਇਹ ਚੌਂਕ ਦੇ ਵਿੱਚ। ਇਹ ਚੌਂਕ ਹੈਗਾ ਘੁਮਾਣਾ, ਅਜਰੌਰ, ਲੱਖੂ ਮਜਰਾ, ਰੂ ਮਜਰਾ, ਇਹਨਾਂ ਪਿੰਡਾਂ ਦੇ ਵਿਚਾਲੇ ਇਹ ਚੌਂਕ ਹੈ। ਤੇ ਇਹ ਵੀਰ ਨਾ ਜੀ ਅਹ ਮੇਰੇ ਪਿੰਡ ਤੋਂ ਹੈ, ਘੁਮਾਣਾ ਤੋਂ। ਵੀਰ ਨਾ ਕੁਲਚਿਆਂ ਦੀ ਰੇਹੜੀ ਲਾਉਂਦਾ ਇਸ ਚੌਂਕ ਦੇ ਵਿੱਚ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਨੌਂ ਵਜੇ ਤੱਕ। ਤੇ ਜਿਹੜੇ ਵੀ ਵੀਰ ਆਲੇ ਦਾਲੇ ਦੇ ਪਿੰਡਾਂ ਦੇ ਐ ਜਾਂ ਇਸ ਰ- ਰਸਤੇ ਨੂੰ ਜਿਹੜੇ ਵੀਰ ਲੰਘਦੇ ਆ, ਉਹਨਾਂ ਨੂੰ ਬੇਨਤੀ ਹੈ ਵੀ ਜਿੱਥੇ ਆਪਾਂ ਵੱਡੇ ਹੋਟਲਾਂ ਦੇ ਵਿੱਚੋਂ ਆਪਾਂ ਪੀਜੇ ਬਰਗਰ ਲੈਂਦੇ ਆ ਹਨਾ, ਤਾਂ ਜਿਹੜਾ ਪਿੰਡ ਵਾਲੇ ਵੀਰ ਹੈ ਨਾ, ਮਿਹਨਤ ਕਰਕੇ ਖਾਂਦੇ ਆ, ਲੋੜਵੰਦ ਇਹ ਵੀਰ, ਤੇ ਇਹਨਾਂ ਕੋਲੋਂ ਵੀ ਜ਼ਰੂਰ ਕੁਛ ਨਾ ਕੁਛ ਤੁਸੀਂ ਖਾਣ ਵਾਸਤੇ ਖਰੀਦਿਆ ਕਰੋ। ਇਹ ਵੀਰ ਰੋਜ਼ ਇੱਥੇ ਖੜਦਾ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਨੌਂ ਵਜੇ ਤੱਕ, ਤੇ ਸਰਦਾਰ ਹੈ ਵੀਰ ਇਹ, ਬਹੁਤ ਵਧੀਆ ਕੁਲਚੇ ਬਣਾਉਂਦਾ ਸਫਾਈ ਨਾਲ ਹਨਾ ਜੀ, ਸਫਾਈ ਰੱਖਦਾ, ਮੇਨ ਗੱਲ ਸਫਾਈ ਦੀ ਹੈ। ਤੇ ਮੇਰੇ ਆਪਣੇ ਪਿੰਡ ਤੋਂ ਇਹ ਵੀਰ, ਘੁਮਾਣਾ ਤੋਂ ਬਿੰਦਰ ਸਿੰਘ। ਤੇ ਇਲਾਕੇ ਦੀ ਸੰਗਤ ਨੂੰ ਬੇਨਤੀ ਹੈ ਜੀ, ਜਰੂਰ ਇਸ ਵੀਰ ਤੋਂ ਤੁਸੀਂ ਕੁਲਚੇ ਖਰੀਦਿਆ ਕਰੋ ਖਾਣ ਵਾਸਤੇ। ਤੇ ਹਾਂਜੀ ਬਿੰਦਰ ਸਿੰਘ ਜੀ, ਤੁਸੀਂ ਵੀ ਬੋਲੋ।
ਸਤਿ ਸ਼੍ਰੀ ਅਕਾਲ ਜੀ, ਸਾਨੂੰ ਵੀ ਮੌਕਾ ਦਿਓ ਜੀ ਕੁਲਚੇ ਖਾਣ ਦਾ।
ਕਿੰਨੇ ਕਿੰਨੇ ਕਿਆ ਰੇਟ ਕਿਆ ਹੈ ਜੀ ਕੁਲਚੇ ਦਾ?
ਬਹੁਤ ਵਧੀਆ ਬਣਾ, ਪੰਦਰਾਂ ਰੁਪਏ, ਪੰਦਰਾਂ ਰੁਪਏ ਦਾ, ਵੀਹ ਰੁਪਏ,
ਦੋ ਦੋ ਤਰ੍ਹਾਂ ਦੇ ਕੁਲਚੇ ਹੈ, ਪੰਦਰਾਂ ਰੁਪਏ ਤੇ ਵੀਹ ਰੁਪਏ।
ਵੀਹ ਰੁਪਏ।
ਛੋਟਾ ਕੁਲਚਾ ਪੰਦਰਾਂ ਰੁਪਏ ਦਾ ਵੀਰ ਕਹਿੰਦਾ ਵੀ, ਵੱਡਾ ਕੁਲਚਾ ਵੀਹ ਰੁਪਏ ਦਾ। ਤੇ ਜਰੂਰ ਵੀਰ ਨੂੰ ਹਨਾ ਜੀ ਤੁਸੀਂ ਸਪੋਰਟ ਕਰਿਓ ਆਪਣੇ ਇਲਾਕੇ ਦਾ, ਇਲਾਕੇ ਦੀ ਸੰਗਤ ਨੂੰ ਬੇਨਤੀ ਹੈ ਜੀ। ਬਾਈ ਕਹਿੰਦਾ ਜੇ ਕੁਲਚਾ ਨਾ ਵਧੀਆ ਲੱਗਿਆ ਤਾਂ ਕੋਈ ਪੈਸੇ ਨਹੀਂ ਮੈਂ ਲੈਣੇ। ਬਹੁਤ ਵਧੀਆ ਬਾਈ ਕੁਲਚੇ ਬਣਾਉਂਦਾ। ਸਤਿ ਸ਼੍ਰੀ ਅਕਾਲ ਜੀ।